ਅੱਛਾ ਅੱਛਾ, ਆ ਜਾਓਗੇ? ਆਉਣ ਲੱਗੀ ਆ ਜੇ? ਕਿੰਨੇ ਵਜੇ ਆਉਣਾ ਹੈਗਾ ਵਾ? ਹਜੇ ਤਾਂ ਹਾਂ, ਹੁਣੇ ਹੀ ਆ ਜਾਓ, ਆ ਜਾਓ। ਮੈਂ ਨਾਲੇ ਨਾ ਭਾਬੀ ਨੂੰ ਕਹਿ ਦਿੰਦੀ ਹਾਂ ਕੁਛ ਖਾਣ ਪੀਣ ਨੂੰ ਬਣਾ ਦਿਓ, ਨਾਲੇ ਗੱਲਾਂ ਬਾਤਾਂ ਕਰਾਂਗੇ ਦੋ ਕੁ। ਆਹੋ, ਆ ਜਾਓ। ਠੀਕ ਹੈ, ਠੀਕ ਹੈ। ਚੱਲ ਮੈਂ ਤਿਆਰੀ ਕਰ ਲਾਂ ਫਿਰ ਉਨੀ ਦੇਰ ਤੇ ਤੁਸੀਂ। ਕੁਛ ਨਹੀਂ ਯਾਰ, ਮੈਂ ਕੀ ਕਰਨਾ ਹੈਗਾ ਵਾ, ਮੇਰਾ ਤਾਂ ਅੱਗੇ ਯਾਰ ਦਿਲ ਨਹੀਂ ਲੱਗਣ ਦਿਆ ਹੈਗਾ ਘਰੇ। ਤੇ ਨਾ ਤੁਸੀਂ ਆ ਜਾਓ, ਸਗੋਂ ਵਧੀਆ ਕੀਤਾ ਤੁਸੀਂ ਮੈਨੂੰ ਦੱਸਤਾ ਹੈਗਾ ਕਿ ਮੈਂ ਘਰੇ ਆਉਣਾ ਹੈਗਾ ਵਾ। ਮੇਰਾ ਵੀ ਨਾਲੇ ਮਾੜਾ ਮੋਟਾ ਦਿਲ ਲੱਗ ਜੂਗਾ, ਅੱਗੇ ਮੈਂ ਵਿਹਲੀ ਬੈਠੀ ਹੋਈ ਹਾਂ, ਇਕੱਲੀ ਹੈਗੀ ਆ ਮੈਂ ਘਰ ਦੇ ਵਿੱਚ। ਚਲੋ ਆ ਜਾਓ ਤੁਸੀਂ ਹੁਣ। ਚਲ ਠੀਕ ਆ, ਓਕੇ। ਭਾਬੀ ਜੀ, ਭਾਬੀ ਜੀ।
ਹਾਂ ਹਰਮਨ, ਦੱਸ।
ਭਾਬੀ ਜੀ, ਮੇਰੀਆਂ ਨਾ ਸਹੇਲੀਆਂ ਆਉਣ ਲੱਗੀਆਂ ਵਾ ਤੇ ਮੈਨੂੰ ਨਾ ਕੁਛ ਏਦਾਂ ਕਰ ਦੋ, ਹਾਂ, ਮਾੜਾ ਮੋਟਾ ਖਾਣ ਨੂੰ ਹੀ ਕੁਛ ਬਣਾ ਦੋ, ਉਹ ਵੀ ਵਿਚਾਰੀਆਂ ਖਾ ਲੈਣਗੀਆਂ ਆ ਕੇ।
ਤੇ ਉਹਨਾਂ ਨੂੰ ਕਹਿ ਦੇ ਭਾਬੀ ਜੀ ਨੂੰ, ਮੇਰਾ ਤੇ ਕੰਮ ਹੀ ਬਹੁਤ ਪਿਆ ਹਲੇ।
ਤੁਹਾਨੂੰ ਪਤਾ ਹੀ ਆ ਛੋਟੀ ਭਾਬੀ ਨੇ ਕਿੱਥੇ ਬਣਾ ਕੇ ਦੇਣਾ ਹੈਗਾ ਕੁਛ, ਉਹ ਤੇ ਅੱਗੇ ਵਿਹਲੇ ਬੈਠੇ ਰਹਿੰਦੇ ਹੈਗੇ, ਤਾਂ ਹੀ ਤਾਂ ਮੈਂ ਤੁਹਾਨੂੰ ਬੋਲਿਆ ਹੈਗਾ ਵਾ ਕਿ ਤੁਸੀਂ ਮੈਨੂੰ ਕੁਛ ਖਾਣ ਪੀਣ ਨੂੰ ਬਣਾ ਦਿਓ।
ਪਰ ਰਾਤੀ ਦਾਲ ਤੇ ਬਣਾਈ, ਬੜੀ ਸਵਾਦ ਸੀ ਦਾਲ।
ਦਾਲ?
ਦਾਲ।
ਭਾਬੀ ਰਾਤੀ ਬਣਾਈ?
ਰਾਤੀ ਬਣਾਈ।
ਓਹੋ, ਉਹ ਦਾਲ ਭਾਬੀ ਨੇ ਨੀ ਰਾਤੀ ਬਣਾਈ ਸੀਗੀ, ਉਹ ਦਾਲ ਮੈਂ ਬਣਾਈ ਸੀਗੀ। ਤੁਹਾਨੂੰ ਕਿਹਨੇ ਕਿਹਾ?
ਉਹ ਤੇ ਮੈਂ ਚਾਚੀ ਜੀ ਕੋ ਗਈ ਤੇ ਮੈਂ ਢੱਕਣ ਚੁੱਕ ਕੇ ਵੇਖਿਆ, ਮੈਂ ਕਿਹਾ ਮੈਂ ਰਸੋਈ ਦਾ ਕੰਮ ਕਰ ਲਾਂ, ਦਾਲ ਸਬਜ਼ੀ ਬਣਾ ਲਾਂ ਤੇ ਆਟਾ ਗੁੰਨ ਕੇ ਤੇ ਰੋਟੀ ਲਾ ਲੈਣੀ ਆ। ਹੈਂ, ਰੋਟੀ ਦਾ ਟਾਈਮ ਸੀ ਤੇ ਮੈਂ ਕਿਹਾ ਦਾਲ ਬਣੀ ਹੋਈ ਸੀ ਤੇ ਮੈਨੂੰ ਕਹਿੰਦੇ ਮੈਂ ਬਣਾਈ ਆ।
ਹਾਂ, ਕਿੱਥੇ ਉਹਨਾਂ ਨੇ ਦਾਲ ਬਣਾਣੀ ਹੈਗੀ, ਉਹ ਤੇ ਬੈਠੀ ਗਈ ਆਪਣੇ ਕਮਰੇ 'ਚ ਐਦਾਂ ਹੀ ਫੋਨ ਫੜ ਕੇ, ਉਹਨਾਂ ਨੇ ਨੀ ਕੋਈ ਦਾਲ ਦੂਲ ਬਣਾਈ ਹੈਗੀ। ਉਹ ਤੇ ਤੁਸੀਂ ਚਾਚੀ ਵੱਲ ਚੱਲ ਗਏ ਸੀ ਨਾ ਰਾਤੀ, ਤੇ ਮੈਂ ਕਿਹਾ ਸੀਗਾ ਚੱਲ ਇੰਨਾ ਕੰਮ ਪਿਆ ਹੈਗਾ, ਕਿੱਥੇ ਭਾਬੀ ਇਕੱਲੇ ਲੱਗੇ ਰਹਿਣਗੇ, ਤੇ ਮੈਂ ਦਾਲ ਬਣਾਤੀ ਸੀਗੀ ਤੁਹਾਡੀ। ਤੇ ਤੁਹਾਨੂੰ ਕੀ ਉਹਨੇ ਕਿਹਾ ਮੈਂ ਦਾਲ ਬਣਾਈ ਆ? ਹਾਂ,
ਉਹ ਕਹਿੰਦੀ ਮੈਂ ਦਾਲ ਬਣਾਈ ਆ।
ਉਹ ਨੀ ਕੁਛ ਵੀ ਕਰਨ ਕੁਰਨ ਵਾਲੇ ਹੈਗੇ, ਦਾਲ ਮੈਂ ਬਣਾਈ ਆ ਰਾਤੀ, ਉਹਨਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ, ਆ ਗਏ ਨਾ ਤੁਸੀਂ ਫੇਰ ਉਹਨਾਂ ਦੀਆਂ ਗੱਲਾਂ ਵਿੱਚ।
ਹਾਂ ਹਰਮਨ, ਤੂੰ ਤੇ ਬਹੁਤ ਸੋਚਦੀ ਮੇਰੇ ਬਾਰੇ, ਤੇ ਵੇਖ ਲੈ ਕਿ ਤੈਨੂੰ ਪਤਾ ਕਿ ਕੰਮ ਕਿੰਨਾ ਪਿਆ ਹੈ ਤੇ ਚੱਲ ਮੈਂ ਲਾਗੋਂ ਕਰਾ ਦਾਂ ਰੋਟੀ ਪਾਣੀ ਦਾ ਹੈਂ।
ਨਾ ਭਾਬੀ, ਮੈਂ ਨੀ ਉਹ ਛੋਟੀ ਭਾਬੀ ਨੂੰ ਕਹਿਣਾ ਹੈਗਾ, ਮੇਰੀ ਫੇਰ ਸਹੇਲੀਆਂ ਸਾਹਮਣੇ ਬੇਇੱਜ਼ਤੀ ਹੋ ਜਾਣੀ ਹੈਗੀ।
ਪਰ ਨਹੀਂ ਹਰਮਨ, ਤੂੰ ਇੱਕ ਵਾਰੀ ਕਹਿ ਕੇ ਤੇ ਵੇਖ ਕਿ ਬਣਾ ਦੇਣ, ਨਹੀਂ ਤੇ ਮੈਂ ਤੈਨੂੰ ਕੋਈ ਬਾਜ਼ਾਰੋਂ ਕੁਛ ਮੰਗਾ ਦਿੰਨੀ ਆ, ਉਹ ਰੱਖਦੀ ਤੂੰ ਸਹੇਲੀਆਂ ਆਉਂਦੀਆਂ ਤੇ।
ਮੈਂ ਨੀ ਕਹਿੰਦੀ ਹੈਗੀ ਉਹਨਾਂ ਨੂੰ। ਹਾਂ, ਤੁਸੀਂ ਏਦਾਂ ਕਰੋ ਕਿ ਬਜ਼ਾਰੋਂ ਮੈਨੂੰ ਕੁਛ ਨਾ ਕੁਛ ਮੰਗਾ ਦਿਓ, ਮੈਂ ਨੀ ਉਹ ਛੋਟੀ ਭਾਬੀ ਨੂੰ ਕਹਿਣਾ ਹੈਗਾ ਕੁਛ ਵੀ, ਫੇਰ ਮੇਰੀ ਬੇਇੱਜ਼ਤੀ ਜੀ ਹੋ ਜਾਂਦੀ ਹੈਗੀ, ਉਹ ਕੀ ਸੋਚਣਗੀਆਂ, ਮੇਰੀਆਂ ਸਹੇਲੀਆਂ ਕੀ ਸੋਚਣਗੀਆਂ, ਤੇਰੀ ਛੋਟੀ ਭਾਬੀ ਏਦਾਂ ਦੀ ਹੈਗੀ ਆ।
ਤਾਂ ਮਾੜਾ ਜਿਹਾ ਪੁੱਛ ਕੇ ਤੇ ਵੇਖ। ਮੈਂ ਰਾਤੀ ਸਮਝਾਇਆ ਸੀ, ਮਾੜਾ ਜਿਹਾ ਪੁੱਛ ਕੇ ਤੇ ਵੇਖ, ਮਨ ਬਦਲ ਗਿਆ ਹੋਵੇ ਸ਼ਾਇਦ, ਤੇ ਦਿਮਾਗ 'ਚ ਕੋਈ ਗੱਲ ਪੈ ਹੀ ਗਈ ਹੋਵੇ। ਮੈਂ ਤੇ ਉਹਨੂੰ ਬੜਾ ਸਮਝਾਇਆ ਵਾ, ਮੈਂ ਕਿਹਾ ਤੂੰ ਕੰਮ ਕਾਰ ਕਰਿਆ ਕਰ, ਫੋਨ ਲੈ ਕੇ ਨਾ ਬੈਠੀ ਰਿਹਾ ਕਰ।
ਹੂੰ ਹੂੰ।
ਤੇ ਜੇ ਉਹਦੇ ਦਿਮਾਗ 'ਚ ਕੋਈ ਗੱਲ ਪੈ ਗਈ ਹੋਏਗੀ ਤੇ ਤਾਂ ਬਣਾ ਦੇਣਗੇ।
ਚਲੋ ਵੇਖ ਲਿਓ ਇੱਕ ਵਾਰੀ ਪੁੱਛ ਕੇ, ਮੈਂ ਜਾਂਦੀ ਹਾਂ ਜਾਂ ਫਿਰ ਪੁੱਛ ਕੇ ਵੇਖਦੀ ਹਾਂ ਉਹਨਾਂ ਨੂੰ ਜੇ ਬਣਾਉਂਦੇ ਆ ਤੇ।
ਠੀਕ ਹੈ। ਮੈਂ ਕਿਹੜੇ ਕਿਹੜੇ ਫਾਹੇ ਲੱਗਾ ਹੁਣ, ਮੇਰਾ ਤੇ ਸਾਰਾ ਕੰਮ ਪਿਆ ਕਰਨ ਵਾਲਾ। ਤੇ ਜੇ ਇਹ ਕਹਿਣਾ ਮੰਨਦੀ ਹੋਵੇ ਤੇ ਮੈਨੂੰ ਤੇ ਕੋਈ ਲੋੜ ਹੀ ਨਹੀਂ ਆ, ਕੁੜੀ ਵੀ ਵਿਚਾਰੀ ਮੇਰੇ ਆਖੇ ਲੱਗ ਜਾਂਦੀ ਤਾਂ ਮੇਰੇ ਤੇ ਮੈਨੂੰ ਉਹਦੇ ਤੇ ਤਰਸ ਆਉਂਦਾ ਆ।
ਚੱਲ ਕੁਛ ਬਾਜ਼ਾਰੋਂ ਮੰਗਾ ਹੀ ਦਿੰਨੀ ਆ, ਉਹ ਵੀ ਤੇ ਮੇਰੇ ਨਾਲ ਬੜਾ ਕਰਦੀ ਆ ਹਰਮਨ।
ਭਾਬੀ ਜੀ, ਹੋਰ ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਮੈਂ ਬੈਠੀ ਸੀ। ਦੱਸੋ, ਕੰਮ ਹੀ?
ਹਾਂਜੀ, ਅੱਜ ਨਾ ਕੰਮ ਹੈਗਾ ਮੈਨੂੰ ਇੱਕ ਛੋਟਾ ਜਿਹਾ ਤੁਹਾਡੇ ਨਾਲ, ਕਰ ਦੋਗੇ ਵੇਲੋ?
ਚੱਲ ਦੱਸ।
ਭਾਬੀ ਜੀ, ਮੇਰੀਆਂ ਨਾ ਸਹੇਲੀਆਂ ਆਉਣ ਲੱਗੀਆਂ ਸੀਗੀਆਂ ਤੇ ਉਹਨਾਂ ਲਈ ਨਾ ਕੁਛ ਏਦਾਂ ਖਾਣ ਪੀਣ ਨੂੰ ਬਣਾ ਦੋਗੇ?
ਸਹੇਲੀਆਂ ਆਉਣ ਲੱਗੀਆਂ ਸੀ?
ਹਾਂ।
ਵਧੀਆ ਗੱਲ ਹੈ, ਤੇ ਸਹੇਲੀਆਂ ਦੇ ਨਾਲ ਤੇ ਬੜਾ ਮਜ਼ਾ ਆਉਂਦਾ। ਜਦੋਂ ਮੈਂ ਕਾਲਜ ਜਾਂਦੀ ਹੁੰਦੀ ਨਾ, ਮੇਰੀਆਂ ਵੀ ਸਹੇਲੀਆਂ ਘਰ ਆਉਂਦੀਆਂ ਹੁੰਦੀਆਂ ਸੀ ਮੈਨੂੰ ਮਿਲਣ, ਅਸੀਂ ਬੜਾ ਇੰਜੋਏ ਕਰਦੇ ਹੁੰਦੇ ਹਾਂ। ਚੱਲ ਠੀਕ ਹੈ, ਵਧੀਆ, ਤੁਹਾਡਾ ਵੀ ਵਧੀਆ ਟਾਈਮ ਸਪੈਂਡ ਹੋ ਜਾਏਗਾ। ਮੈਨੂੰ ਵੀ ਆਵਾਜ਼ ਮਾਰ ਲਈ, ਮੈਂ ਵੀ ਤੇਰੀ ਸਹੇਲੀਆਂ ਲਾਗੇ ਬਹਿ ਕੇ ਨਾ ਗੱਲਾਂ ਗੁੱਲਾਂ ਕਰ ਲਾਂਗੀ, ਮੇਰਾ ਵਧੀਆ ਟਾਈਮ ਪਾਸ ਹੋ ਜਾਏਗਾ।
ਹਾਂ, ਕੋਈ ਨਾ ਭਾਬੀ ਜੀ, ਤੁਹਾਨੂੰ ਵੀ ਮੈਂ ਆਵਾਜ਼ ਮਾਰੂੰਗੀ। ਦੱਸ ਬਸ ਮੇਰਾ ਹੁਣ ਇੱਕ ਕੰਮ ਕਰ ਦਿਓ ਹਾਂ ਛੋਟਾ ਜਿਹਾ, ਕੁਛ ਖਾਣ ਪੀਣ ਦੇ ਲਈ ਬਣਾ ਹੀ ਦਿਓ ਹਾਂ। ਵੇਖ ਲਓ, ਉਹ ਵੀ ਵਿਚਾਰੀਆਂ ਖੁਸ਼ ਹੋ ਜਾਣਗੀਆਂ ਕਿ ਤੇਰੀ ਛੋਟੀ ਭਾਬੀ ਨੇ ਇੰਨਾ ਸਵਾਦ ਚੀਜ਼ਾਂ ਬਣਾਈਆਂ, ਕੁਛ ਵਧੀਆ ਜਿਹਾ ਬਣਾ ਕੇ ਖਵਾ ਦਿਓ ਹਾਂ ਇਹਨਾਂ ਨੂੰ।
ਬਣਾਉਣ ਨੂੰ ਦਿਲ ਤੇ ਮੇਰਾ ਵੀ ਕਰਨ ਦਿਆ ਕੁਛ ਖਾਣ ਨੂੰ। ਵੱਡੀ ਭਾਬੀ, ਵੱਡੀ ਭਾਬੀ ਨੂੰ ਕਹਿ ਦਿਓ, ਬਣਾਊਗੀ।
ਹਾਂ, ਨਾਲੇ ਤੁਸੀਂ ਵੀ ਖਾ ਲਿਓ। ਨਹੀਂ, ਵੱਡੀ ਭਾਬੀ ਨਹੀਂ, ਅੱਜ ਮੈਂ ਨਾ ਤੁਹਾਡੇ ਹੱਥ ਦਾ ਖਾਣਾ, ਵੇਖ ਲਓ ਤੁਸੀਂ ਬਣਾ ਦਿਓ।
ਤੈਨੂੰ ਪਤਾ ਮੈਨੂੰ ਤਾਂ ਕੁਛ ਬਣਾਉਣਾ ਨਹੀਂ ਆਉਂਦਾ ਵਧੀਆ, ਤੇ ਮੈਂ ਕੀ ਬਣਾਵਾਂਗੀ?
ਕੁਛ ਵੀ ਬਣਾ ਦਿਓ ਜੋ ਤੁਹਾਨੂੰ ਆਉਂਦਾ ਵਾ।
ਤੂੰ ਵੱਡੀ ਭਾਬੀ ਨੂੰ ਕਹਿ ਦੇ, ਉਹਨਾਂ ਨੂੰ ਕਹੀ ਥੋੜਾ ਵੱਧ ਬਣਾ ਲਿਓ, ਮੈਂ ਵੀ ਖਾਣਾ ਵਾ। ਕੱਲਾ ਤੇਰੇ ਸਹੇਲੀਆਂ ਜੋਗਾ ਹੀ ਨਾ ਕਿਤੇ ਥੋੜਾ ਜਿਹਾ ਬਣਾਵੇ, ਮੇਰੇ ਵਾਸਤੇ ਵੀ ਬਣਵਾ ਲਈ। ਮੈਂ ਵੀ ਤੇਰੀ ਭਾਬੀ, ਮੇਰੀ ਵੀ ਮਾੜੀ ਜਿਹੀ ਫਿਕਰ ਕਰ ਲਿਆ ਕਰ।
ਚੰਗਾ, ਠੀਕ ਆ।
ਆਈ ਵੱਡੀ, ਬਣਾ ਦਿਓ ਕੁਛ। ਵਿਹਲੀ ਹੈ ਨਾ, ਕੰਮ ਲਈ ਰੱਖੀ ਮੈਂ, ਬਣਾ ਕੇ ਦਵਾਂ ਇਹਨੂੰ। ਸਹੇਲੀਆਂ ਇਹਦੀਆਂ ਆਉਣੀਆਂ ਵਾ ਤੇ ਲੰਗਰ ਸਹੇਲੀਆਂ ਜੋਗਾ ਮੈਂ ਪਕਾਵਾਂ। ਇੱਥੇ ਮੈਂ ਕਹਿੰਨੀ ਆ, ਮੈਂ ਢਾਬਾ ਖੋਲ ਕੇ ਬੈਠੀ ਆ ਨਾ। ਜਾ ਕੇ ਕਹਿ ਦੇ ਉਹਨੂੰ ਵੱਡੀ ਨੂੰ, ਉਹ ਵਾਹਵਾ ਕੰਮ ਕੁਮ ਕਰ ਲੈਂਦੀ, ਮੇਰੇ ਕੋਲ ਨਹੀਂ ਹੁੰਦਾ। ਜਾਂ ਫਿਰ ਬਾਜ਼ਾਰੋਂ ਮੰਗਾ ਲਓ, ਜ਼ੋਮੈਟੋ ਕਰ ਲਓ।
ਭਾਬੀ ਜੀ।
ਹਾਂ ਹਰਮਨ, ਦੱਸ।
ਯਾਰ ਉਹ ਨਹੀਂ ਮੰਨੇ ਜੇ, ਮੈਂ ਕਾਫੀ ਉਹਨਾਂ ਨਾਲ ਮਿੱਠੀ ਪਿਆਰੀ ਹੋ ਕੇ ਵੇਖ ਲਿਆ ਹੈਗਾ, ਤਾਂ ਵੀ ਨਹੀਂ ਉਹ ਮੰਨੇ ਮੁੰਨੇ ਹੈਗੇ। ਮੈਨੂੰ ਪਹਿਲਾਂ ਹੀ ਪਤਾ ਸੀ ਉਹਨੇ ਨਹੀਂ ਮੰਨਣਾ ਮੁੰਨਾ ਹੈਗਾ।
ਤੇ ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਮੰਗਵਾ ਦਿੰਨੀ ਆ ਬਾਜ਼ਾਰੋਂ ਕੁਛ ਨਾ ਕੁਛ। ਮੈਂ ਵੀ ਹੁਣੇ ਥੱਕਾ ਹਾਰ ਕੇ ਬੈਠੀ ਆ ਇੱਥੇ, ਹੁਣੇ ਅਜੇ ਕੰਮ ਕੁਮ ਨਿਬੇੜ ਕੇ ਸਾਰਾ ਆਈ ਆ।
ਤੇ ਉੱਪਰੋਂ ਮੈਨੂੰ ਕਹਿੰਦੀ ਆਪਣੀ ਵੱਡੀ ਭਾਬੀ ਕੋ ਬਣਵਾ ਲਈ, ਉਹਦੇ ਵਿੱਚ ਜ਼ਬਾਨ ਬੜੀ ਨਮਕਦੀ ਆ। ਇੱਕ ਤੇ ਮੈਨੂੰ ਕਹਿੰਦੀ ਹੈਗੀ ਆ ਕਿ ਜੇ ਤੇਰੀ ਭਾਬੀ ਕੁਛ ਵੀ ਬਣਾਊਗੀ ਨਾ ਤੇ ਮੇਰੇ ਲਈ ਵੀ ਖਾਣ ਪੀਣ ਲਈ ਕੁਛ ਲੈ ਆਈ, ਮੈਂ ਵੀ ਖਾ ਲੂੰਗੀ। ਤੇ ਆਪ ਉੱਠਣਾ ਨਹੀਂ,
ਆਹ ਤੇ ਕੰਮ ਕਰਨ ਲਈ ਮੂੰਹ ਬਣ ਜਾਂਦਾ ਫਿਰ।
ਆਪ ਉੱਠਣਾ ਨਹੀਂ ਆ। ਮੈਂ ਕਿਹਾ ਚੱਲ ਮਾੜਾ ਮੋਟਾ ਬਣਾ ਹੀ ਦੋ ਹਾਂ, ਮੇਰੇ ਸਹੇਲੀਆਂ ਵੀ ਖਾ ਲੈਣਗੀਆਂ, ਨਾਲੇ ਕਹਿ ਦੇਣਗੀਆਂ ਕਿ ਮੇਰੀ ਛੋਟੀ ਭਾਬੀ ਨੇ ਤੇਰੀ ਛੋਟੀ ਭਾਬੀ ਨੇ ਇੰਨੀਆਂ ਵਧੀਆ ਚੀਜ਼ਾਂ ਬਣਾਈਆਂ ਹੈਗੀਆਂ, ਪਰ ਨਾ।
ਹੂੰ। ਕੋਈ ਨਹੀਂ, ਮੈਂ ਮੰਗਵਾ ਦਿੰਨੀ ਆ ਬਾਜ਼ਾਰੋਂ, ਠੀਕ ਆ, ਆ ਜਾਂਦੀ ਆ ਕੋਈ ਨਹੀਂ।
ਹਾਂ, ਤੁਸੀਂ ਏਦਾਂ ਕਰੋ, ਤੁਸੀਂ ਮੰਗਵਾ ਦਿਓ ਫਿਰ ਮੈਨੂੰ ਬਾਜ਼ਾਰੋਂ।
ਠੀਕ ਹੈ।
ਠੀਕ।
ਲੈ ਜੇ ਦੱਸ ਬਣਾ ਦਿੰਦੀ ਤੇ ਇਹਦੇ ਹੱਥ ਪੈਰ ਕੱਸ ਜਾਣੇ ਸੀ। ਕਿਤੇ ਬਣਾ ਦਿੰਦੀ ਤੇ ਕੁੜੀ ਦਾ ਮਾਣ ਰੱਖ ਲੈਂਦੀ, ਉਹ ਕਿੰਨਾ ਕਰਦੀ ਹੈਗੀ ਆ।
ਹੈਲੋ ਹਰਮਨ, ਕੀ ਹਾਲ ਆ?
ਹੈਲੋ।
ਠੀਕ ਆ?
ਹੈਲੋ, ਬਸ ਵਧੀਆ ਵਧੀਆ। ਹਾਂ, ਆ ਗਈਆਂ ਜੇ? ਆਜੋ ਆਜੋ, ਬਹਿ ਜਾਓ ਬਹਿ ਜਾਓ।
ਬਹਿ ਗਏ।
ਹਾਂ, ਹੋਰ ਫਿਰ ਵਧੀਆ ਸਾਰੇ ਘਰ?
ਠੀਕ ਆ। ਹਾਂ, ਸਾਡਾ ਤੇ ਦਿਲ ਹੀ ਨਹੀਂ ਲੱਗਦਾ ਹੈਗਾ ਘਰੇ।
ਹਾਂ ਹਾਂ, ਵਧੀਆ। ਅੱਛਾ ਅੱਛਾ। ਮੇਰਾ ਵੀ ਯਾਰ ਕਿੱਥੇ ਦਿਲ ਲੱਗਦਾ ਹੈਗਾ ਈ, ਮੈਂ ਵੀ ਵਿਹਲੀ ਬੈਠੀ, ਚੰਗਾ ਹੋਈਆਂ ਤੁਸੀਂ ਦੋਵੇਂ ਆ ਗਈਆਂ ਜੇ ਮੇਰੇ ਕੋਲ।
ਜੇ ਕਾਲਜ ਜਾਂਦੇ ਨਾ ਫੇਰ ਵਧੀਆ ਰਹਿੰਦਾ ਵਾ ਨਾ।
ਹਾਂ ਯਾਰ, ਕਾਲਜ 'ਚ ਵਧੀਆ ਸੀਗੇ, ਹੁਣ ਆਹ ਛੁੱਟੀਆਂ ਕਰਕੇ ਨਾ ਤੇ ਦਿਲ ਹੀ ਨਹੀਂ ਲੱਗਣ ਦਿਆ ਹੈਗਾ ਮਾਸਾ ਵੀ ਮੇਰਾ ਘਰੇ। ਹੋਰ ਸੁਣਾਓ, ਸਾਰੇ ਵਧੀਆ ਨੇ ਘਰ?
ਵਧੀਆ ਵਧੀਆ ਸਾਰੇ।
ਵਧੀਆ।
ਅੱਛਾ, ਕੀ ਕਰਦੀਆਂ ਪਈਆਂ ਜੇ?
ਕੁਛ ਨੀ, ਵਿਹਲੀਆਂ ਬੈਠੀਆਂ ਸੀ, ਫਿਰ ਆਪਾਂ ਤੇਰੇ ਵੱਲ ਆ ਗਏ।
ਕੁਛ ਨਹੀਂ, ਵਿਹਲੀਆਂ ਬੈਠੀਆਂ ਸੀ ਅਸੀਂ।
ਅੱਛਾ ਅੱਛਾ, ਚੱਲ ਵਧੀਆ ਕੀਤਾ ਜੇ। ਦੋਵੇਂ ਨਾ ਬੈਠੋ ਇੱਥੇ ਤੇ ਮੈਂ ਨਾ ਕੁਛ ਖਾਣ ਪੀਣ ਨੂੰ ਲੈ ਕੇ ਆਵਾਂ ਤੁਹਾਡੇ ਵਾਸਤੇ ਦੋਵਾਂ ਦੇ।
ਰਹਿਣ ਦੇ, ਰਹਿਣ ਦੇ, ਰਹਿਣ
ਰਹਿਣ ਦੇ ਅਨਮੋਲ, ਆਪਾਂ ਇੱਥੇ ਗੱਲਾਂ
ਓਹੋ, ਤੁਸੀਂ ਤੇ
ਦੇ, ਕੋਈ ਨਹੀਂ।
ਬਾਤਾਂ ਮਾਰਦੇ ਆ।
ਨਹੀਂ ਨਹੀਂ, ਗੱਲਾਂ ਬਾਤਾਂ ਮਾਰਨ ਆਏ ਆ, ਆਪਾਂ ਖਾਣ ਪੀਣ ਥੋੜੀ ਆਏ ਆ।
ਰਹਿਣ ਦੇ।
ਇੰਨੀ ਦੇਰ ਬਾਅਦ ਆਈਆਂ ਤੇ ਮੈਂ ਕਿਹਾ ਚੱਲ ਕੁਛ ਖਾਣ
ਕੋਈ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਰਹਿਣ ਦੇ, ਆਪਾਂ ਗੱਲਾਂ ਬਾਤਾਂ ਮਾਰਦੇ ਆ।
ਪੀਣ ਨੂੰ ਲੈ ਆਵਾਂ। ਚੱਲ ਕੋਈ ਨਾ, ਮੈਂ ਭਾਬੀ ਨੂੰ ਕਿਹਾ ਹੋਇਆ ਵਾ ਵੈਸੇ, ਭਾਬੀ ਬਣਾਉਂਦੇ ਹੋਣੇ ਆ ਚਾਹ ਤੇ ਉਹ ਲੈ ਕੇ ਆਉਂਦੇ ਆ, ਫਿਰ ਖਾ ਪੀ ਲਿਓ ਤੁਸੀਂ।
ਕੋਈ ਨਾ, ਕੋਈ ਨਾ।
ਹਾਂ ਠੀਕ।
ਤੇਰੀਆਂ ਭਾਬੀਆਂ ਕਿੱਦਾਂ ਵਾ?
ਭਾਬੀਆਂ ਤੇ ਬਸ ਵਧੀਆ।
ਅੱਛਾ।
ਹੋਰ ਦੱਸ, ਤੇਰੀ ਛੋਟੀ ਭਾਬੀ ਕਿੱਦਾਂ ਆ?
ਛੋਟੀ ਭਾਬੀ ਉਹ ਵੀ ਬੜੇ ਵਧੀਆ ਨੇ, ਉਹ ਤੇ ਵਾਹਵਾ ਕਰਦੇ ਆ ਮੇਰੇ ਨਾਲ, ਵਾਹਵਾ ਬੈਠੇ ਹੁੰਦੇ ਆ। ਮੇਰੀ ਵੱਡੀ ਭਾਬੀ, ਮੇਰੀ ਦੋਵੇਂ ਭਾਬੀਆਂ ਬੜੀਆਂ ਚੰਗੀਆਂ ਹੈਗੀਆਂ ਵਾਹਵਾ ਮੇਰੇ।
ਜਦੋਂ ਤੂੰ ਕਾਲਜ ਤੋਂ ਆਨੀ, ਖਾਣ ਪੀਣ ਨੂੰ ਪੁੱਛਦੀ ਆ?
ਹਾਂ, ਮੈਨੂੰ ਕਿਉਂ ਨਹੀਂ ਪੁੱਛਦੀਆਂ ਹੈਗੀਆਂ? ਜਦੋਂ ਮੈਂ ਕਾਲਜ ਤੋਂ ਆਉਂਦੀ ਹੈਗੀ ਨਾ, ਮੈਨੂੰ ਚਾਹ ਪਾਣੀ ਸਾਰਾ ਕੁਝ ਪੁੱਛਦੀਆਂ ਹੈਗੀਆਂ ਅਗਲੀਆਂ, ਮੈਨੂੰ ਕੰਮ ਨਹੀਂ ਕਰਨ ਦਿੰਦੀਆਂ ਹੈਗੀਆਂ। ਮੇਰੇ ਦੋਵੇਂ ਭਾਬੀਆਂ ਬੜੀਆਂ ਚੰਗੀਆਂ ਹੈਗੀਆਂ, ਮੈਂ ਬੜਾ ਕਰਦੀਆਂ ਹੈਗੀਆਂ। ਇੱਦਾਂ ਦੀਆਂ ਭਾਬੀਆਂ ਸਾਰਿਆਂ ਨੂੰ ਦੇਣ, ਇੰਨਾ ਕਰਦੀਆਂ ਵਾ ਮੇਰੇ ਨਾਲ।
ਦੱਸ, ਤੇਰਾ ਛੋਟਾ ਭਤੀਜਾ ਕਿੱਥੇ ਹੈਗਾ?
ਉਹ ਤਾਂ ਯਾਰ ਟਿਊਸ਼ਨ ਤੇ ਗਿਆ ਈ। ਅੱਗੇ ਮੈਂ ਉਹਨੂੰ ਦੱਸ ਬੈਠੀ ਹੈਗੀ ਆ ਕਿ ਮੇਰੀਆਂ ਸਹੇਲੀਆਂ ਨੇ ਆਉਣਾ ਹੈਗਾ, ਉਹ ਤਾਂ ਜਿੱਦ ਹੀ ਕਰਨ ਲੱਗ ਪਿਆ, ਕਹਿੰਦਾ ਮੈਂ ਨਹੀਂ ਜਾਣਾ ਜੂਣਾ ਹੈਗਾ ਟਿਊਸ਼ਨ ਤੇ, ਮੈਂ ਵੀ ਤੇਰੇ ਨਾਲ ਤੇਰੀਆਂ ਸਹੇਲੀਆਂ ਨਾਲ ਖੇਲਣਾ ਹੈਗਾ ਵਾ।
ਆਹੋ।
ਮੈਂ ਕਿਹਾ ਦੱਸ ਤੂੰ ਛੋਟੇ ਜਿਹੇ ਨੇ ਮੇਰੀਆਂ ਸਹੇਲੀਆਂ ਨਾਲ ਕੀ ਖੇਲਣਾ, ਚੱਲ ਟਿਊਸ਼ਨ। ਮੈਂ ਤੈਨੂੰ ਬੜੀ ਜ਼ਬਰਦਸਤੀ ਟਿਊਸ਼ਨ ਭੇਜਿਆ ਹੈਗਾ ਸਗੋਂ, ਨਹੀਂ ਤੇ ਤੈਨੂੰ ਪਤਾ ਹੀ ਆ ਕਿੰਨਾ ਸ਼ਰਾਰਤੀ ਹੈਗਾ ਵਾ।
ਉਹ ਤੇ ਸਾਡੇ ਨਾਲ ਖੇਡਦਾ ਹੀ ਇੰਨਾ ਹੁੰਦਾ ਸੀ।
ਹਾਂ, ਪਤਾ ਮੈਨੂੰ, ਵਾਹਵਾ ਖੇਡਦਾ ਹੁੰਦਾ ਸੀ ਤੁਹਾਡੇ ਦੋਵਾਂ ਨਾਲ ਵਾਹਵਾ ਹੈਗਾ, ਤਾਂ ਹੀ ਤਾਂ ਮੈਨੂੰ ਕਹਿਣ ਡਿਆ ਸੀ ਤੇਰੀਆਂ ਸਹੇਲੀਆਂ ਆਉਣ ਲੱਗੀਆਂ ਹੈਗੀਆਂ ਵਾ ਤੇ ਮੈਂ ਨਹੀਂ ਜਾਣਾ ਹੈਗਾ ਭੂਆ, ਮੈਂ ਨਹੀਂ ਜਾਣਾ ਹੈਗਾ।
ਖੇਡਦਾ ਹੁੰਦਾ ਨਾ।
ਮੈਂ ਕਿਹਾ ਚੱਲ ਤੂੰ ਟਿਊਸ਼ਨ ਤੇ।
ਜ਼ਬਰਦਸਤੀ ਭੇਜਤਾ ਫਿਰ ਤੁਸੀਂ।
ਹਾਂ ਤੇ ਹਾਂ, ਭੇਜਣਾ ਹੀ ਸੀ।
ਐ ਲੈ ਹਰਮਨ ਚਾਹ।
ਲਓ ਜੀ, ਚਾਹ ਵੀ ਆ ਗਈ ਜੇ।
ਲੈ ਦੱਸ ਭਾਬੀ, ਇਹਦੀ ਕੀ ਲੋੜ ਸੀ?
ਨਹੀਂ, ਫਿਰ ਵੀ ਕੋਈ ਗੱਲ ਨਹੀਂ, ਠੀਕ ਹੈ।
ਨਹੀਂ, ਅਸੀਂ ਨਹੀਂ ਸੀ ਪੀਣੀ, ਆਪਾਂ ਤੇ ਹਰਮਨ ਨਾਲ ਗੱਲਾਂ ਮਾਰਨ ਆਏ ਆ।
ਲੈ ਨੀ ਕਿਉਂ ਨੀ ਲੋੜ ਸੀਗੀ, ਭਾਬੀ ਮੇਰੇ ਇੰਨੇ ਪਿਆਰ ਨਾਲ ਚਾਹ ਲੈ ਕੇ ਆਏ ਆ, ਦੱਸ ਮੈਂ ਪੀਣੀ ਨੀ ਹੈਗੀ ਹੁਣ? ਚਲੋ ਪੀਓ ਚਾਹ, ਫੜੋ।
ਕੋਈ ਨਹੀਂ, ਪੀ ਲਓ ਬੇਟਾ, ਪੀ ਲਓ।
ਚੱਲ ਪੀ ਲਾ ਫਿਰ।
ਪੀਓ।
ਘਰ ਪਰਿਵਾਰ ਠੀਕ ਆ? ਮੰਮੀ ਡੈਡੀ?
ਹਾਂਜੀ ਹਾਂਜੀ, ਸਾਰੇ ਠੀਕ ਆ, ਵਧੀਆ।
ਹੋਰ ਠੀਕ ਆ।
ਅੱਛਾ, ਚਲੋ ਵਧੀਆ। ਕਿਸ ਤਰ੍ਹਾਂ ਚੱਲਣ ਦੀ ਆ?
ਵਧੀਆ ਚੱਲਣ ਦੀ ਆ, ਛੁੱਟੀਆਂ ਪਈਆਂ ਹੋਈਆਂ ਵਾ।
ਵਧੀਆ ਹੀ ਆ, ਹੁਣ ਛੁੱਟੀਆਂ ਪਈਆਂ ਹੋਈਆਂ ਆ।
ਅੱਛਾ, ਇਹਨੂੰ ਵੀ ਛੁੱਟੀ ਸੀ ਤੇ ਇਹ ਕਹਿੰਦੀ ਮੇਰੇ ਦਿਲ ਨਹੀਂ ਲੱਗਣ ਡਿਆ, ਤੇ ਕਹਿੰਦੀ ਮੈਂ ਸਹੇਲੀਆਂ ਨੂੰ ਫੋਨ ਕਰਦੀ ਆ ਤੇ ਆ ਜਾਂਦੀਆਂ ਨੇ।
ਸਾਡਾ ਵੀ ਨਹੀਂ ਦਿਲ ਲੱਗਣ ਦਾ, ਤਾਈਓ ਤੇ ਆਪਾਂ ਆਈਆਂ ਵਾ।
ਤਾਂ ਹੀ ਤਾਂ ਆਪਾਂ ਇੱਥੇ ਘਰੇ ਆ ਗਏ।
ਵਧੀਆ ਕੀਤਾ ਕਿ।
ਇਹ ਤੇ ਸਾਡੇ ਘਰ ਆਉਂਦੀ ਨਹੀਂ।
ਕਿਉਂ ਨਹੀਂ ਆਂਦੀ ਹੈਗੀ ਮੈਂ ਤੇਰੇ ਵੱਲ? ਇੰਨੀ ਵਾਰੀ ਮੈਂ ਤੇਰੇ ਵੱਲ ਆਈ ਹੋਈ ਆ, ਸਗੋਂ ਤੂੰ ਆਪ ਨਹੀਂ ਆਂਦੀ।
ਪਰ ਆਪਾਂ ਤੇ ਆ ਹੀ ਜਾਂਦੀਆਂ, ਆਪਾਂ ਤੇ ਆ ਹੀ ਜਾਂਦੀਆਂ, ਤੂੰ ਤੇ
ਕਿਉਂ ਨਹੀਂ ਆਂਦੀ ਹੈਗੀ ਮੈਂ ਭਲਾ ਤੇਰੇ ਵੱਲ ਨਹੀਂ ਆਂਦੀ ਹੈਗੀ? ਤੂੰ ਹੀ
ਕੋਈ ਨਹੀਂ,
ਅੱਛਾ, ਤੂੰ ਆਨੀ ਆ?
ਆ ਬਸ।
ਕੋਈ ਨਹੀਂ ਬੇਟਾ, ਲੜੋ ਨਾ, ਮੈਂ ਭੇਜ ਦੂੰਗੀ ਜਿੱਦਣ ਛੁੱਟੀ ਹੋਊਗੀ ਨਾ ਹਰਮਨ ਨੂੰ, ਸਾਰਾ ਦਿਹਾੜੀ ਤੁਹਾਡੇ ਘਰ ਹੀ ਰਹੂਗੀ।
ਆਉਣਾ ਹੀ ਫਿਰ, ਆਉਣਾ ਹੀ ਫਿਰ।
ਭਾਬੀ ਜੀ ਵੇਖ ਲਓ, ਇੰਨੀ ਦੇਰ ਬਾਅਦ ਆਈ ਹੈਗੀ ਆ ਇਹ ਮੇਰੇ ਘਰ। ਤੁਹਾਨੂੰ ਵੀ ਪਤਾ ਹੀ ਹੈ ਕਿੱਥੇ ਆਂਦੀ ਆ ਮੇਰੀਆਂ ਸਹੇਲੀਆਂ ਇੰਨੀ ਜਲਦੀ। ਹੁਣ ਮੇਰੇ ਨਾਲ ਲੜਨ ਆਈ ਹੈਗੀ ਆ ਕਿ ਮੈਨੂੰ ਮਿਲਣ ਆਈ ਹੈਗੀ ਆ? ਚੱਲ ਫੜ ਆ ਖਾ। ਚਾਹ ਵੀ ਪੀਓ ਚਲੋ।
ਚਾਹ ਲੈ ਲਓ, ਸੂਟ ਲੈ ਲੈ ਲੈ।
ਵੇਖਾਂ ਕਿੱਦਾਂ ਬੈਠੀਆਂ ਸਾਰੀਆਂ। ਦੱਸ ਅੱਜ ਬੈੱਡ ਸ਼ੀਟ ਵਿਛਾਈ ਹੁੰਦੀ ਆ, ਇਹਨਾਂ ਨੇ ਗੰਦੀ ਕਰ ਜਾਣੀ। ਧੋਣ ਲੱਗਿਆ ਮੁੜ ਕੇ ਵੱਡੀ ਨਾ ਸੌ ਸੌ ਗੱਲਾਂ ਕਰਦੀ ਹੈ ਕਿ ਇਹ ਕੱਪੜਿਆਂ ਦਾ ਢੇਰ ਲਾ ਦਿੰਦੀ ਹੈ। ਬੈਠੀਆਂ ਕਿੱਦਾਂ ਚਾਹ ਪੀਂਦੀਆਂ, ਬੰਦਾ ਪੁੱਛੇ ਬੈੱਡ ਤੇ ਬਹਿ ਕੇ ਕੌਣ ਚਾਹ ਪੀਂਦਾ ਵਾ, ਤੇ ਟੇਬਲ ਤੇ ਰੱਖ ਕੇ ਪੀ ਲਓ। ਹਾਂ,
ਮੈਂ
ਇਹ ਕੀ ਹੁੰਦਿਆ ਵਾ?
ਕੀ ਹੋਇਆ ਭਾਬੀ ਜੀ, ਬੈਠ ਜਾਓ।
ਨਾਮ ਨੂੰ ਤੂੰ ਕਾਲਜ ਜਾਨੀ ਆ, ਤੇਰੀਆਂ ਫਰੈਂਡਸ ਵੀ ਜਿਹੜੀਆਂ ਵਾ ਉਹ ਵੀ ਵੇਖਣ ਨੂੰ ਤੇ ਪੜ੍ਹੀਆਂ ਲਿਖੀਆਂ ਚੰਗੇ ਘਰਾਂ ਦੀਆਂ ਲੱਗਦੀਆਂ ਨੇ, ਤੇ ਇੰਨਾ ਨਹੀਂ ਪਤਾ ਕਿ ਚਾਹ ਕਿੱਥੇ ਬਹਿ ਕੇ ਪੀਦੀ ਆ? ਟੇਬਲ ਹੈਗਾ ਨਾ, ਉੱਥੇ ਰੱਖ ਕੇ ਪੀ ਲੈਂਦੇ। ਸੋਫਾ ਵਾ, ਟੇਬਲ ਆ, ਬਾਹਰੋਂ ਚੇਅਰ ਲੈ ਆਉਂਦੇ, ਉੱਤੇ ਬੈਠ ਜਾਂਦੇ। ਤੇ ਜ਼ਰੂਰੀ ਬੈੱਡ ਤੇ ਬਹਿ ਕੇ ਪੀਣੀ ਸੀ? ਉਹ ਵੀ ਮੇਰੇ ਰੂਮ 'ਚ ਆ ਕੇ। ਆਪਣੇ ਰੂਮ 'ਚ ਬਿਠਾ ਲੈਣਾ ਸੀ, ਬੈੱਡ ਤੇ ਬਹਿਣਾ ਸੀ ਤੇ ਉਹ ਵੱਡੀ ਦੇ ਰੂਮ 'ਚ ਬਿਠਾ ਲੈਣਾ ਸੀ। ਜੇ ਮੈਂ ਚਾਦਰ ਲਾਹ ਕੇ ਰੱਖ ਦਿੱਤੀ ਨਾ ਤੇ ਫਿਰ ਉਹਨੇ ਕਹਿਣਾ ਵਾ ਕੱਪੜੇ ਬੜੇ ਕਰਦੀ ਏ ਧੋਣ ਵਾਲੇ, ਆਪ ਤੇ ਧੋਂਦੀ ਨਹੀਂ ਆ, ਧੋਣ ਨੂੰ ਢੇਰ ਲਾ ਦਿੰਦੀ ਆ। ਬੋਲ ਹੁਣ, ਬੋਲਦੀ ਕਿਉਂ ਨਹੀਂ ਆ? ਪਤਾ ਹੈ ਨਾ।
ਚਲੋ ਆ ਜਾਓ ਤੁਸੀਂ। ਪਤਾ ਕੀ ਆ, ਉਹਨਾਂ ਉਹਦੀ ਬੇਇੱਜ਼ਤੀ ਹੁੰਦੀ ਆ ਕੁੜੀਆਂ ਵਿੱਚ।
ਬੇਇੱਜ਼ਤੀ ਹੁੰਦੀ ਤੇ ਉਹਨੂੰ ਨਹੀਂ ਪਤਾ।
ਨਹੀਂ, ਉਹਦੀਆਂ ਸਹੇਲੀਆਂ ਆਈਆਂ, ਉਹਦੀ ਬੇਇੱਜ਼ਤੀ ਨਹੀਂ। ਜਦੋਂ ਤੇਰੇ ਪ੍ਰਾਹੁਣੇ ਆਂਦੇ ਆ ਤੇ ਉਦੋਂ ਤੁਸੀਂ ਬੈੱਡਾਂ ਤੇ ਬਿਠਾਉਂਦੇ ਹੋ, ਭੁੰਜੇ ਥੋੜੀ ਨਾ ਬਿਠਾਉਂਦੇ ਹੋ।
ਬਾਂਹ ਛੱਡੋ ਮੇਰੀ, ਕਿੱਡੀ ਜ਼ੋਰ ਦੀ ਮਰੋੜੀ ਜਾਂਦੇ ਜੇ।
ਮੈਂ ਮਰੋੜਨੀ ਕਾਹਦੀ ਆ, ਮੈਂ ਹੀ ਧੋ ਦੂੰਗੀ ਬੈੱਡ ਸ਼ੀਟ। ਬੈੱਡ ਸ਼ੀਟ ਕਿਹੜੀ ਗੰਦੀ ਹੋ ਜਾਣੀ ਆ? ਉਹ ਕੁੜੀ ਦੀ ਬੇਇੱਜ਼ਤੀ ਕਰਨ ਦੇ ਤੁਸੀਂ ਉਹਦੀਆਂ ਸਹੇਲੀਆਂ ਸਾਹਮਣੇ।
ਤੇ ਅੱਗੇ ਵੀ ਤੁਸੀਂ ਧੋਂਦੇ, ਹੁਣ ਵੀ ਤੁਸੀਂ ਧੋਣੀ ਆ, ਪਰ ਬੈੱਡ ਸ਼ੀਟ ਤੇ ਮੇਰੀ ਨਾ, ਮੈਂ ਨਵੀਂ ਲਿਆਂਦੀ ਆ।
ਨਵੀਂ ਲਿਆਂਦੀ ਭਾਵੇਂ ਪੁਰਾਣੀ ਲਿਆਂਦੀ ਆ, ਧੋਂਦੀ ਤੇ ਮੈਂ ਹੀ ਆ ਨਾ। ਤੈਨੂੰ ਕੰਮ ਕਾਰ ਦਾ ਪਤਾ ਨਾ, ਤੈਨੂੰ ਕੱਪੜਾ ਲੀੜਾ ਧੋਣ ਦਾ ਪਤਾ ਨਾ, ਸਫਾਈਆਂ ਕਰਨ ਦਾ ਪਤਾ। ਬਸ ਤੈਨੂੰ ਮੈਨੂੰ ਲੱਗਦਾ ਤੇਰਾ ਦਿਮਾਗ ਹੀ ਮੋਟਾ ਵਾ।
ਲੈ, ਇਹ 'ਚ ਦਿਮਾਗ ਵਾਲੀ ਕਿਹੜੀ ਗੱਲ ਹੈ? ਦੱਸੋ ਮੈਨੂੰ। ਦਿਮਾਗ ਮੇਰਾ ਬਿਲਕੁਲ ਸਹੀ ਆ, ਪੜ੍ਹੀ ਲਿਖੀ ਆ, ਕੋਈ ਅਨਪੜ੍ਹ ਗਵਾਰ ਨਹੀਂ ਗੀ ਮੈਂ।
ਸਹੀ ਆ, ਪੜ੍ਹੀ ਲਿਖੀ ਉਹ ਤੇ ਉਹ ਵੀ ਕਾਲਜ ਪੜ੍ਹਦੀ ਆ, ਉਹ ਵੀ ਪੜ੍ਹੀ ਲਿਖੀ ਹੈ। ਤੇਰੀ ਇੱਜ਼ਤ ਇੱਜ਼ਤ ਤੇ ਉਹਦੀ ਇੱਜ਼ਤ ਕੋਈ ਇੱਜ਼ਤ ਨਹੀਂ। ਉਹਦੀ ਇੱਜ਼ਤ ਤੇ ਤੁਸੀਂ ਮਿੱਟੀ 'ਚ ਮਿਲਾ ਦਿੱਤੀ ਆ ਉਹਦੀਆਂ ਸਹੇਲੀਆਂ ਸਾਹਮਣੇ ਬਕਵਾਸ ਕਰਕੇ।
ਮੈਂ ਕੀ ਬਕਵਾਸ ਕੀਤੀ? ਇਹੀ ਕਿਹਾ ਵਾ ਕਿ ਬੈੱਡ ਤੇ ਬਹਿ ਕੇ ਨਾ ਚਾਹ ਪੀਓ, ਇੱਥੇ ਬਹਿ ਜਾਓ ਟੇਬਲ ਤੇ। ਮੈਂ ਕੋਈ ਗਲਤ ਗੱਲ ਕਹੀ ਆ?
ਨਹੀਂ, ਜਦੋਂ ਪ੍ਰਾਹੁਣੇ ਆਉਂਦੇ ਆ ਤੁਹਾਡੇ, ਅਸੀਂ ਕਹੀਏ ਵੀ ਉਹਨਾਂ ਨੂੰ ਇੱਥੇ ਬਹਿ ਜਾਓ ਟੇਬਲ ਤੇ ਜਾਂ ਉੱਥੇ ਬਹਿ ਜਾਓ, ਉਹਨਾਂ ਦਾ ਗੁੱਸਾ ਕਰਕੇ ਉੱਠ ਕੇ ਚਲੀ ਜਾਣਾ। ਉਹ ਤੇ ਫੇਰ ਚੰਗੀਆਂ ਬੈਠੀਆਂ ਵਾ। ਹੱਦ ਕਰਦੇ ਤੁਸੀਂ। ਮੈਨੂੰ ਇਹ ਦੱਸ ਕਿ ਤੂੰ ਸੁਧਰਨਾ ਕਿ ਨਹੀਂ ਸੁਧਰਨਾ? ਰਾਤੀ ਵੀ ਦਾਲ ਤੂੰ ਕਿਹਾ ਮੈਂ ਸਬਜ਼ੀ ਬਣਾਈ ਆ, ਤੇ ਉਹ ਤੇ ਹਰਮਨ ਨੇ ਬਣਾਈ ਸੀ, ਉਹਨੇ ਮੈਨੂੰ ਸਾਰੀ ਗੱਲ ਦੱਸਤੀ ਆ। ਤੇ ਤੁਸੀਂ ਤੁਹਾਨੂੰ ਪਿਆਰ ਨਾਲ ਵੀ ਤੈਨੂੰ ਸਮਝਾ ਕੇ ਮੈਂ ਵੇਖ ਲਿਆ, ਤੂੰ ਸੁਧਰਦੀ ਨਹੀਂ ਆ। ਤੂੰ ਸੁਧਰਨਾ ਹੈ ਕਿ ਨਹੀਂ ਸੁਧਰਨਾ?
ਆਪਣੀ ਭਾਬੀ ਦੀਆਂ ਸਿਫਤਾਂ ਬੜੀਆਂ ਕਰਨ ਦੀ ਸੀ, ਤੇਰੀ ਭਾਬੀ ਤੇ ਲੜਾਕੀ ਬੜੀ ਆ।
ਇੰਨਾ ਵੀ ਨਹੀਂ ਪਤਾ ਕਿ ਕਿਹਦੇ ਸਾਹਮਣੇ ਕਿੱਦਾਂ ਬੋਲੀਦਾ ਵਾ। ਉਹਨੂੰ ਤੇ ਬੈਠੇ ਖਲੋਤੇ ਤੇ ਵੀ ਸ਼ਰਮ ਨਹੀਂ ਹੈਗੀ, ਜਿੱਦਾਂ ਮਰਜ਼ੀ ਬੋਲੀ ਜਾਂਦੇ ਤੇਰਾ।
ਯਾਰ, ਹੁਣ ਮੈਂ ਕੀ ਕਰਾਂ? ਮੈਂ ਤਾਂ ਪਰਦੇ ਰੱਖ ਰੱਖ ਥੱਕ ਗਈ ਹੈਗੀ ਆ। ਮੈਂ ਤਾਂ ਸਾਰਿਆਂ ਨੂੰ ਆਹੀ ਦੱਸਦੀ ਰਹਿੰਦੀ ਹਾਂ ਕਿ ਮੇਰੀ ਭਾਬੀ ਬਹੁਤ ਚੰਗੀ ਆ, ਬਹੁਤ ਚੰਗੀ ਆ। ਯਾਰ, ਮੈਨੂੰ ਕੀ ਪਤਾ ਸੀ ਹੁਣ ਇੱਦਾਂ ਹੀ ਕਰਨਗੇ ਉਹ ਮੇਰੇ ਨਾਲ, ਕਿ ਤੁਹਾਡੇ ਸਾਹਮਣੇ ਇੱਦਾਂ ਮੈਨੂੰ ਬੋਲਣਗੇ ਜਾਂ ਫਿਰ ਇੱਦਾਂ ਕਰਨਗੇ।
ਚੱਲ ਤੂੰ ਹੁਣ ਆਪਣੇ ਘਰ ਦਾ ਮਾਹੌਲ ਸਾਂਭ ਤੇ ਆਪਾਂ ਚੱਲਦੀਆਂ ਵਾਂ। ਜਦੋਂ ਅੱਗੇ ਤੋਂ ਛੁੱਟੀ ਹੋ ਗਈ ਨਾ ਤੇ ਤੂੰ ਸਾਡੇ ਘਰ ਆ ਜਾ ਕਰੀ, ਅਸੀਂ ਨਹੀਂ ਤੇਰੇ ਘਰ ਆਉਣਾ, ਠੀਕ ਆ?
ਕਿਉਂ ਨਹੀਂ ਆਉਣਾ ਹੈਗਾ ਮੇਰੇ ਘਰ? ਮੈਨੂੰ ਤਾਂ ਅੱਗੇ ਆਪ ਨੂੰ ਹੀ ਬੜਾ ਗਿਲਟੀ ਫੀਲ ਹੋਣ ਦਿਆ ਹੈਗਾ ਕਿ ਮੇਰੀ ਭਾਬੀ ਨੇ ਆ ਕੇ ਤੁਹਾਡੀ ਇੱਦਾਂ ਬੇਇੱਜ਼ਤੀ ਕੀਤੀ ਹੈਗੀ ਹੈ।
ਚੱਲ ਕੋਈ ਨਹੀਂ ਯਾਰ, ਵੇਖਾਂਗੇ। ਤੂੰ ਫਿਲਹਾਲ ਸਾਡੇ ਘਰੇ ਆ ਜਾਈਂ, ਠੀਕ ਆ, ਅਗਲੀ ਛੁੱਟੀ 'ਚ।
ਚੱਲ ਯਾਰ, ਸੌਰੀ ਅਗਰ ਮੇਰੀ ਭਾਬੀ ਦੀ ਗੱਲ ਦਾ ਕੋਈ ਵੀ ਗੁੱਸਾ ਲੱਗੇ ਤਾਂ।
ਨਹੀਂ ਨਹੀਂ, ਉਹਦੀ ਨਹੀਂ ਕੋਈ ਗੱਲ।
ਚੱਲ ਕੋਈ ਗੱਲ ਨਹੀਂ ਹਰਮਨ, ਤੂੰ ਇੰਨੀ ਗਿਲਟੀ ਫੀਲ ਨਾ ਕਰ, ਆਪਾਂ ਆ ਜਾਇਆ ਕਰਾਂਗੇ ਤੇਰੇ ਘਰ।
ਠੀਕ ਹੈ ਯਾਰ, thank you.
ਚੱਲ ਠੀਕ ਆ, ਆਪਾਂ ਚੱਲਦੇ, ਠੀਕ ਆ।
ਹਾਂ, ਨਾਲੇ ਸੌਰੀ ਯਾਰ ਮੇਰੀ ਭਾਬੀ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਦੀ ਨਹੀਂ ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ।
ਹੁਣ ਬਾਰ-ਬਾਰ ਸੋਰੀ ਨਾ ਬੋਲ, ਸਾਡੇ ਮਗਰੋਂ ਆਪਣੀ ਭਾਬੀ ਨਾਲ ਲੜਾਈ ਨਾ ਪਾ ਕੇ ਬਹਿ ਜੀ ਕਿਤੇ। ਚੱਲ ਠੀਕ ਆ, ਠੀਕ ਆ।
ਯਾਰ, ਭਾਬੀ ਨੇ ਵੀ ਕੀ ਕੀਤਾ? ਵਿਚਾਰੀਆਂ ਅੱਜ ਦਾ ਦਿਨ ਹੀ ਤੇ ਆਈਆਂ ਹੈਗੀਆਂ ਸੀਗੀਆਂ ਅਤੇ ਮੇਰੀ ਭਾਬੀ ਨੇ ਉਹਨਾਂ ਦੀ ਬੇਇੱਜ਼ਤੀ ਵੀ ਕਰਤੀ ਹੈਗੀ। ਉਹ ਕੀ ਸੋਚਣਗੀਆਂ ਹੁਣ ਮੇਰੀ ਭਾਬੀ ਬਾਰੇ? ਮੈਂ ਤਾਂ ਉਹਨਾਂ ਨੂੰ ਉਹਨਾਂ ਸਾਹਮਣੇ ਇੰਨਾ ਚੰਗਾ ਕਹੀ ਜਾਂਦੀ ਸੀ ਕਿ ਮੇਰੀ ਭਾਬੀ ਬੜੀ ਚੰਗੀ ਆ, ਮੇਰੀਆਂ ਦੋਨੋਂ ਭਾਬੀਆਂ ਬਹੁਤ ਚੰਗੀਆਂ ਹੈਗੀਆਂ, ਪਰ ਕੀ ਕੀਤਾ ਛੋਟੀ ਭਾਬੀ ਨੇ ਆ ਕੇ ਅੱਜ। ਮੈਨੂੰ ਨਹੀਂ ਪਤਾ ਸੀ ਕਿ ਉਹ ਇੱਦਾਂ ਹੀ ਕਰਨਗੇ ਮੇਰੇ ਨਾਲ।